ਅਸੀਂ ਇੱਕ ਵੀਡੀਓ ਦੇਖੀ ਥੋੜੀ ਹਾਂਜੀ ਉਹ ਬਾਅਦ 'ਚ ਦੇਖੀ ਕਿਉਂਕਿ ਫੋਨ ਅਸੀਂ ਮੈਂ ਚਲਾਉਂਦਾ ਨਹੀਂ ਬਹੁਤ ਥੋੜਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਹਾਂ ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ ਹਾਂਜੀ ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੂ ਫਤਈ ਫਲਾਈ ਹੋਈ ਸੀ ਤੁਸੀਂ ਫੇਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ ਹਾਂਜੀ ਇਹ ਉਹ ਲੱਖਾ ਬਾਬਾ ਬਾਬੀ ਜਿਹੜਾ ਜਗਰਾਉ ਨਾਨਕਸਰ 68 ਦਾ ਮੁਖੀ ਹੈ ਹਾਂਜੀ ਉਹਨਾਂ ਦੀ ਗੱਲ ਕਰਦੇ ਤੁਸੀਂ ਮੇਰੀ ਇੱਕ ਇੰਟਰਵਿਊ ਹੋਈ ਆ ਹਾਂਜੀ ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ ਸ੍ਰੀ ਮੁਕਸਰ ਸਾਹਿਬ ਤੋਂ ਆਹੋ ਪੱਤਰਕਾਰ ਆ ਜੀ ਉਹਨਾਂ ਨਾਲ ਬੈਠੇ-ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤਾਂ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਇਆ ਹੋਇਆ ਹਾਂਜੀ ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਡਾ ਤੁਸੀਂ ਚੱਕ ਵੀ ਲਿਆ ਰਾਤ ਨੂੰ ਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਆ ਰਿਕਾਰਡ ਹੋ ਰਹੀ ਆ ਮੀਡੀਆ 'ਚ ਆ ਸਕਦੀ ਆ ਤੁਸੀਂ ਉੱਥੋਂ ਕਹਤੇ ਵੀ ਕੋਈ ਚੱਕਰ ਨਹੀਂ ਹਾਂ ਬਟਾ ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ ਹਾਂਜੀ ਤੁਹਾਡਾ ਜਿਹੜਾ ਹਸਬੰਦ ਸੀ ਜੀ ਉਹ ਬਾਬੇ ਲੱਖੇ ਦਾ ਸੇਵਾਦਾਰ ਆ ਸੀਵਾਦਾਰ ਤੁਹਾਡੇ ਕਹਿਣ ਮੁਤਾਬਕ ਹਾਂਜੀ ਹਾਂਜੀ ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ ਹਾਂਜੀ ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਜੀ ਵੀ ਹੋ ਸਕਦਾ ਵੀ ਇਹ ਗੱਲਾਂ ਬਾਤ ਜਿਹੜੀ ਹੈਗੀ ਆ ਤੁਹਾਡੀ ਹਾਂਜੀ ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ ਜੀ ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ ਕਿਸੇ ਸਾਧੂ ਦੀ ਨਿੰਦਾ ਕਰਤੀ ਹੋ ਸਕਦਾ ਸਾਡੇ ਤੇ ਕੁੱਠੀ ਨਾ ਪੈ ਜੇ ਅਸੀਂ ਉਸ ਗੱਲ ਨੂੰ ਉਸ ਕੇਸ ਨੂੰ ਤਸਦੀਕ ਕਰਨ ਵਾਸਤੇ ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਜੀ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਇਆ ਵੇ ਅੱਛਾ ਜੀ ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ ਸਾਡੀਆਂ ਧੀਆ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ ਇੱਜ਼ਤ ਉਹਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ ਉਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਦੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆ ਚੰਡੀਗੜ੍ਹ ਤੋਂ ਆਉਂਦੀਆਂ ਸੀ ਬਾਬੇ ਲੱਖੇ ਦਾ ਸਪਰਕ ਸੀ ਤਾਂ ਫਿਰ ਇੱਕ ਹਾਂਗਕਾਂਗ ਤੋਂ ਵੀਪੀ ਆਉਂਦੀ ਸੀ ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ ਉਹਨਾਂ ਦਾ ਤੇ ਮੈਨੂੰ ਸ਼ੋਰ ਪਸੰਦ ਨਹੀਂ ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ ਜਿਹੜੀ ਹਸਪੀਟਲ ਦੇ ਵਿੱਚ ਛੋਟੀ ਰਿਸ਼ਤੇਦਾਰੀ ਚੋਂ ਸੀ ਹਾਂ ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ ਇੱਥੇ ਛੱਡ ਦੋ ਉਹ ਕੁੜੀ ਨਾ ਹਜੇ ਤੱਕ ਜਉਂਦੀ ਮਿਲੀ ਤੇ ਨਾ ਮਰੀ ਮਿਲੀ ਇਹ ਗੱਲਾਂ ਤੁਸੀਂ ਮੀਡੀਆ ਦੇ ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ ਹੁਣ ਮੇਰਾ ਖਾਲ ਪਿੱਛੇ ਨੰਨ ਨੰਨੀ ਉਹ ਡੈਥ ਹੋ ਗਈ ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ ਹਾਂ ਉਹਦੇ ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ ਹਾਂ ਉਹਦੇ ਚ ਇਹ ਗੱਲਾਂ ਵੀ ਆਈਆਂ ਤੁਸੀਂ ਇਹ ਗੱਲ ਕਹੀ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ ਹਾਂ ਉਥੋਂ ਮੱਛੀ ਮਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ ਮੇਰੇ ਮੇਰੇ ਹਸਬੰਦ ਮੈਂ ਆਪ ਉਹਨਾਂ ਨੂੰ ਮੰਨਣਾ ਕਿੱਤੈ ਵੀ ਤੁਸੀਂ ਇਹ ਕੀ ਕਰਦੇ ਹੋ ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਜੋ ਕੱਢ ਕੇ ਖਾਧੀਆਂ ਲੈ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਹੈ ਨਾ ਮੈਂ ਲੈ ਕੇ ਆਂਦੇ ਹੋਏ ਮੇਰੇ ਹਸਬੰਦ ਨੇ ਮੈਂ ਆਪ ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ ਜਗਰਾਉ 68 ਦੇ ਵਿੱਚ ਮੇਰੇ ਨਾਲ ਮੈਂ ਉਹਨਾਂ ਨਾਲ ਵੀ ਲੜੀ ਵੀ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ ਕਿਉਂਕਿ ਉਹ ਮਤਲਬ ਕਿ ਅੰਦਰ ਜਿਹੜਾ ਲੱਖਾ ਇਹਦਾ ਕਮਰਾ ਸੀ ਲੱਖੇ ਦੇ ਬਾਬੇ ਦਾ ਉਹਦੇ ਅੰਦਰ ਮਤਲਬ ਸੋਈ ਸੀ ਪਿਛਲੇ ਬੈਕ ਸਾਈਡ ਤੋਂ ਹਾਂਜੀ ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ ਉਹ ਖਬਰੋ ਖਾਣਾ ਬਰਨਾ ਕੇ ਲੈ ਕੇ ਆਇਆ ਕਰਦੀ ਸੀ ਉਹਨੂੰ ਗਰਮ ਕਰਨਾ ਜਾਂ ਨੂੰ ਮਤਲਬ ਕਿ ਜਿਹੜਾ ਬਸ ਜਾਂਦਾ ਕਹਿੰਦਾ ਤੁਸੀਂ ਖਾ ਲਓ ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈ ਤਾਂ ਮੈਂ ਉੱਥੇ ਮਨ ਲੈ ਕੇ ਵੇਖੀਏ ਨੇ ਅੰਦਰ ਮੱਛੀਆਂ ਤੁਸੀਂ ਉਦੋਂ ਬਾਅਦ ਕਿਉਂ ਨਹੀਂ ਚੱਕੀ ਤੁਸੀਂ ਸੰਗਤ ਨੂੰ ਆਪਦੇ ਮਾਪਿਆਂ ਨੂੰ ਤੇ ਸਹੁਰਿਆਂ ਨੂੰ ਆਪਦੇ ਹਸਬੰਡ ਨੂੰ ਦੱਸ ਦੇ ਵੀ ਤੇ ਤਾਂ ਮੀਟ ਖਾਂਦੇ ਤੇ ਸਾਰਾ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਫਿਰ ਤੂੰ ਮਤਲਬ ਚੁੱਪ ਕਰ ਜੋ ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ ਉਹ ਥੋੜੇ ਬੋਲੂਗਾ ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ ਉਹਨਾਂ ਨੂੰ ਕੁੱਕੀ ਦੇ ਦਿੰਦਾ ਸੀ ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ ਇੱਕ ਲੇਡੀ ਜੀ ਸੀਗੀ ਉਹਨੂੰ ਨਸ਼ੇ ਦਾ ਮਤਲਬ ਕੁਝ ਪਿਲਾ ਕੇ ਹਾਂਜੀ ਤਾਂ ਇਹਨੇ ਆਏ ਆਪਣੇ ਭਤੀਜਿਆਂ ਨੂੰ ਆਪਣੇ ਭਾਂਜੇ ਨੂੰ ਬੁਲਾ ਲੈਂਦਾ ਹੁੰਦਾ ਸੀ ਉਹ ਲੱਖੇ ਖੁਦ ਮਤਲਬ ਗਲਤ ਕੰਮ ਇਕ ਉੱਥੇ ਮੈਂ ਕਰਦੇ ਹੁੰਦੇ ਸੀ ਫਿਰ ਇਹਨਾਂ ਦਾ ਕੰਮ ਨਹੀਂ ਸੀ ਹੱਕ ਰੋਕਣਾ ਅਸੀਂ ਮਾਤਾ ਜੀ ਮਹੀਨਾ ਪਹਿਲਾਂ ਇੱਕ ਬਾਬਾ ਸਾਧ ਚੱਕੇ ਬਲਜਿੰਦਰ ਝੀਲ ਚ ਬਿਲਕੁਲ ਜਦੋਂ ਬਲਜਿੰਦਰ ਸਾਹਿਬ ਦੇ ਕਮਰੇ ਦੀ ਤਲਾਸ਼ੀ ਲਈ ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ ਹਾਂਜੀ ਉੱਥੋਂ ਕੁੰਡਮਾ ਦੀਆਂ ਡੱਬੀਆਂ ਸਾਨੂੰ ਮਿਲੀਆਂ ਉੱਥੋਂ ਜਿਹੜੀਆਂ ਬੀਬੀਆਂ ਦੇ ਅ ਅੰਡਰਗਾਰਮੈਂਟਸ ਕੱਪੜੇ ਸਾਨੂੰ ਉੱਥੋਂ ਮਿਲੇ ਉੱਥੋਂ ਬੀਬੀਆਂ ਵਾਲੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ ਉੱਥੋਂ ਬੀਬੀਆਂ ਆਉਂਦਿਆਂ ਜਾਂਦਿਆਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ ਤੁਸੀਂ ਮੈਂ ਬਾਬੇ ਲੱਖੇ ਦੇ ਹਾਂ ਕਮਰੇ ਤੱਕ ਕਦੇ ਜ਼ਿੰਦਗੀ ਚ ਨਹੀਂ ਗਿਆ ਇਹ ਸੇਮ ਹੀ ਐ ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ ਮੈਂ ਤੁਹਾਨੂੰ ਮੇਰਾ ਤੁਸੀਂ ਬੇਟਾ ਹੋ ਹਾਂਕ ਲਈ ਕਹਦਨੀ ਐ ਹਾਂ ਧਰਮ ਦਾ ਮਸਲਾ ਐ ਇਹਨਾਂ ਨੇ ਮੇਰੇ ਤੋਂ ਆਪਣੀ ਲੱਤਾਂ ਵੀ ਘਟਾਈਆਂ ਨੇ ਤੁਸੀਂ ਮੇਰੇ ਲੱਤਾਂ ਘੁੱਟੋ ਮੇਰੇ ਆਂ ਪੱਟ ਘੁੱਟੋ ਮੇਰਾ ਸਿਰ ਘੁੱਟੋ ਇਸ ਦਾ ਮਤਲਬ ਇਹ ਹੁੰਦਾ ਸੀਗਾ ਕਿ ਹਾਂ ਵੇ ਇੱਕ ਸੰਤ ਮਹਾਪੁਰਸ਼ ਹੈ ਨਾ ਹਾਂਜੀ ਮਤਲਬ ਕਿ ਮੈਂ ਖੁਦ ਕੀਤਾ ਹੋ ਰਿਹਾ ਕਰਦਾ ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ ਆਪਾਂ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋ ਰਿਹਾ ਹੁਣ ਹਾਂ ਮਿਲਿਆ ਉਹ ਕਹਿੰਦਾ ਹਾਂ ਮੈਂ ਉੱਥੇ ਡਿਊਟੀ ਕਰਦਾ ਸੀ ਡਿਊਟੀ ਕਰਦਾ ਸੀ ਮੈਂ ਸਵੇਰੇ ਕਿੱਦਾਂ ਹੁੰਦਾ ਪੁਆਇੰਟ ਹੈ ਉਹਨਾਂ ਦਾ ਮੈਂ ਸਵੇਰੇ ਪਾਠ ਕਰ ਰੋਟਿਆ ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ ਚੀਕਾਂ ਪੈ ਰਹੀਆਂ ਸੀ ਜਦੋਂ ਮੈਂ ਉਸ ਕਮਰੇ 'ਚ ਵੇਖਿਆ ਹਾਂ ਬਾਬੇ ਲੱਖੇ ਦੇ ਹਾਂ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾਂ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਹੋਏ ਸੀ ਕਰ ਪੈ ਕਰ ਰਹੇ ਨਹੀਂ ਪਾਠ ਸਣੀ ਇਹ ਇਹ ਬੰਦੇ ਦੀ ਅੱਖੀ ਹੱਡ ਭੀਤੀ ਆ ਉਹਨੇ ਕਿਹਾ ਮੈਂ ਉਥੇ ਲੜਿਆ ਉਹਦਾ ਮੂੰਹ ਨਿਕਲ ਗਿਆ ਵੀ ਮੈਂ ਮਤਲਬ ਕਿ ਗੋ ਕੀਤੀ ਐ ਬਹਿਸ ਕੀਤੀ ਉਹ ਨਾਲ ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦਵੇ ਮੈਨੂੰ ਕੋਈ ਅਫਸੋਸ ਨਹੀਂ ਕਿਉਂਕਿ ਮੇਰੇ ਤੇ ਉਹਨੇ ਦੋ ਤਿੰਨ ਵਾਰ ਕੀਤੇ ਨੇ ਜਦੋਂ ਨੂੰ ਪਤਾ ਲੱਗ ਜਾਂਦੇ ਸੀ ਕਿ ਨੇ ਮੈਂ ਕਰਨ ਲੱਗੀ ਆ ਰੋਜ਼ ਕਰਨ ਲੱਗੀ ਆ ਕਦੀ ਸਾਡੇ ਘਰ ਉਹਨੇ ਕਦੀ ਮੇਰੇ ਥਾਣੇ ਚ ਪੁਲਿਸ ਨੂੰ ਫੋਨ ਕਰਵਾ ਦੇਣਾ ਏ ਤੁਹਾਡੀ ਕੁੜੀ ਐਦਾਂ ਕਰ ਰਹੀ ਹੈ ਕਦੀ ਮੇਰੇ ਸੋਹਰੇ ਵਾਲੇ ਨੂੰ ਕਰ ਦੇਣਾ ਸਾਡੇ ਵੱਡ ਕਿਉਂਕਿ ਉਹ ਤਾਂ ਸੰਤ ਬਣਦੇ ਨੇ ਨਾ ਮੈਂ ਗੁਰੂ ਘਰ ਮੈਂ ਅਰਦਾਸ ਕਰਕੇ ਆਈ ਆ ਮੈਂ ਕਲਗੀਆਂ ਦੇ ਪਾਸੋਂ ਮਾਣੇ ਤੂੰ ਇਹਦੇ ਕੋਈ ਸਿੱਖ ਪੇਜ ਆਪਣਾ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀ ਨਾ ਕੋਈ ਇਸ ਤਰ੍ਹਾਂ ਦਾ ਪੇਜ ਵੀ ਹੋਣ ਕਿਹੜੇ ਤੋਂ ਇੱਥੇ ਚੱਲਿਆ ਗਿਆ ਉਹਨਾਂ ਨੇ ਉਹਨਰ ਬਿਡੇ ਤੁਹਾਨੂੰ ਉਹਨਾਂ ਨੇ ਭੇਜਿਆ ਤਾਂ ਉਹ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਿਆ ਤੁਸੀਂ ਵੀ ਕਬਰਾਇਓ ਨਾ ਮੈਂ ਵੀ ਨਹੀਂ ਕਬਰਉਂ ਨੀ ਮਰਜੀ ਕਬਰਾਓ ਹਾਂ ਦੇਖੋ ਤੁਸੀਂ ਇਹ ਤੁਸੀਂ ਉੱਥੋਂ ਬਹੁਤ ਦੂਰ ਆ ਹਾਂ ਇਹ ਤਾਂ ਕਲੀਅਰ ਆ ਮੈਂ ਉੱਥੇ 10 ਕਿਲੋਮੀਟਰ ਤੇ ਆ ਮੇਰਾ ਜਗਰਾਉ ਆਪ ਡਾਊਨ ਹੋ ਗਿਆ ਕਿਉਂਕਿ ਇਹ ਵੀ ਗੁੰਡਾ ਫੋਰਸ ਵੀ ਅਲੱਗ ਹੈ ਨਾ ਮੈਂ ਤੁਹਾਨੂੰ ਦੱਸਦਾ ਉਹੀ ਗੱਲ ਆ ਇਹ ਤਾਂ ਵਾਹ ਪਏ ਜਾਣਗੇ ਤੇ ਰਾਹ ਪਏ ਜਾਣਗੇ ਸਾਨੂੰ ਇਹਨਾਂ ਦੇ ਬੰਦੇ ਕਹਿੰਦੇ ਹਾਂ ਬਾਬਾ ਮੈਨੂੰ ਕਹਿੰਦੇ ਬਾਬਾ ਮੈਰੋ ਧਿਆਨ ਨਾ ਰਿਹਾ ਕਰ ਧਿਆਨ ਨਾ ਰਿਹਾ ਕਰ ਕਈ ਵਾਰੀ ਖੜੀ ਗੱਡੀ ਦੇ ਬਾਹਰੋਂ ਗੋਲੀ ਵੱਜ ਜਾਂਦੀ ਹੈ ਇਹਦੇ ਇਹਦੇ ਬੰਦੇ ਨੇ ਸਾਡੀ ਉੱਥੇ ਜਵਾਬ ਦੇਈ ਇਹ ਹੀ ਸੀ ਵੀ ਗੋਲੀ ਮਾਰਨ ਵਾਲਾ ਧਿਆਨ ਰੱਖੇ ਬਰਾਸਟ ਅੰਦਰੋਂ ਵੀ ਵੱਜ ਸਕਦਾ ਜਦੋਂ ਆਪਾਂ ਫਿਰ ਹੁਣ ਤੁਰਪੇ ਮੈਂ ਤੁਹਾਨੂੰ ਇੰਟਰਵਿਊ 'ਚ ਇਹ ਕਿਹਾ ਸੀ ਵੀ ਤੁਸੀਂ ਤਿਆਰ ਆ ਵੀ ਆਪਾਂ ਆਪਣੀ ਗੱਡੀ ਤੇ ਸਪੀਕਰ ਲਾ ਕੇ ਪਰ ਠਾਠ ਦੇ ਅੰਦਰ ਗੱਡੀ ਐਂਟਰ ਕਰ ਦਾਂਗੇ ਭਾਵੇਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਆ ਦਵਾਨ ਲੱਗਦੇ ਆ ਸਾਨੂੰ ਗੱਡੀਆਂ ਉੱਥੇ ਲਿਜਾਣੀਆਂ ਪਈਆਂ ਆ ਪਰ ਲੈ ਕੇ ਜਾਵਾਂਗੇ ਉਹ ਚਾਹੇ ਸਾਡੇ ਸਰਕਲ ਨੂੰ ਹੋ ਜਾਣ ਚਾਹੇ ਸਾਡੇ ਪਰਿਵਾਰਾਂ ਨੂੰ ਮਾਰ ਦਿੱਤਾ ਜਾਵੇ ਪਰ ਆਪਾਂ ਰਤੀ ਭਰ ਵੀ ਪਿੱਛੇ ਨਹੀਂ ਹਟਾਂਗੇ ਤੇ ਸਮਝੌਤਾ ਨਹੀਂ ਕਰਾਂਗੇ ਤੁਹਾਨੂੰ ਇੱਕ ਕਾਲ ਰਿਕਾਰਡਿੰਗ ਸੁਣਾਈ ਆ ਪਹਿਲਾਂ ਪਹਿਲਾਂ ਆ ਸੁਣਾਈ ਆਪਣੀ ਮੁਲਾਕਾਤ ਤੋਂ ਪਹਿਲਾਂ ਇੱਕ ਕਾਲ ਆਉਂਦੀ ਆ ਲੱਖੇ ਬਾਬੇ ਦਾ ਨਾਮ ਲੈ ਕੇ ਲੱਖੇ ਬਾਬੇ ਦਾ ਰਾਈਟ ਹੈਂਡ ਰੱਖ ਲਓ ਆਇਆ ਆਇਆ ਨਾ ਉਹ ਫੋਨ ਤੁਹਾਨੂੰ ਫੋਨ ਕਾਲ ਸੁਣਾਈ ਆ ਜਦੋਂ ਫੋਨ ਆਇਆ ਮੇਰੇ ਨਾਲ ਦੋ ਬੰਦੇ ਗੱਡੀ 'ਚ ਬੈਠੇ ਸੀ ਉਹਨਾਂ ਨੇ ਇਹ ਗੱਲਬਾਤ ਆਖੀ ਆ ਨਾ ਵੀ ਨਵੇੜ ਨਾਲ ਦੱਸ ਕਿਵੇਂ ਚਾਹੀਦਾ ਦੱਸ ਕਿ ਕੀ ਆ ਕਹੀ ਆ ਨਾ ਜੀ ਉਹਨਾਂ ਨੂੰ ਜਵਾਬ ਇਹ ਸੀ ਉਹ ਕਹਿੰਦੇ ਵੀ ਬਾਬਾ ਲਖਾ ਜੀ ਨੇ ਕਿਹਾ ਮੈਰੋਂ ਨੂੰ ਪੁੱਛੋ ਤੂੰ ਸਾਡੇ ਨਾਲ ਕਿਵੇਂ ਸਮਝੌਤਾ ਕਰੇਗਾ ਤੇ ਮੇਰੀ ਉਹਨਾਂ ਨੂੰ ਵੀ ਡਾਇਰੈਕਟ ਇਹੀ ਜਵਾਬ ਦੇ ਹੀ ਸੀ ਤੇ ਰਹੂਗੀ ਜਿੰਨਾ ਚਿਰ ਜਮਨਾਵਾਂ ਵੀ ਜੇ ਸਮਝੌਤਾ ਕਰਨਾ ਤੇ ਮੈਨੂੰ ਮਾਰ ਦੋ ਤੇ ਸਮਝੌਤਾ ਹੋ ਸਕਦਾ ਮੇਰੇ ਨਾਲ ਹੋ ਜੇ ਹੋਰ ਉੱਠੂਗਾ ਤੇ ਉੱਠੂਗਾ ਤੇ ਇਦੂ ਬਿਨਾ ਨਾ ਤਾਂ ਉਹਨਾਂ ਤੋਂ ਕਰੋੜ ਲਈਏ ਤੇ ਨਾ 2 ਕਰੋੜ ਲਈਏ ਤੇ ਨਾ 10 ਕਰੋੜ ਲਈਏ ਹਾਲਾਂਕਿ ਉਹ ਦੇਣ ਲਈ ਤਿਆਰ ਨਹੀਂ ਉਹਨਾਂ ਕੋਲ ਘਟਾ ਹੀ ਨਹੀਂ ਉਹ ਦੇਣ ਲਈ ਤਿਆਰ ਨਹੀਂ ਉਹ ਬਹੁਤ ਪ੍ਰਾਪਰਟੀ ਬਣਾਈ ਐਨਾਂ ਅਸਲ ਦੇ ਵਿੱਚ ਛੋਟੇ ਬੱਚਿਆਂ ਦੇ ਜੋ ਵੀਡੀਓ ਸਾਡੇ ਕੋਲ ਪਹੁੰਚੀਆਂ ਉਹਦੇ 'ਚ ਇਹ ਹੈ ਵੀ ਛੋਟੇ ਬੱਚਿਆਂ ਨਾਲ ਸਰੀਰਕ ਸੰਬੰਧ ਬਣਾ ਰਹੇ ਆ ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਵੱਡੇ ਬੰਦੇ ਸਾਡੇ ਆ ਟਾਂਚ ਦੇ ਵਿੱਚ ਆ ਗਏ ਉਹ ਕਹਿੰਦੇ ਅਸੀਂ ਇਹਨਾਂ ਨਾਲ ਸਰੀਰਕ ਸੰਬੰਧ ਬਣਾਏ ਹੋਏ ਆ ਹੁਣ ਮੈਨੂੰ ਉਸ ਦਿਨ ਦਾ ਮੈਨੂੰ ਆਪਣੇ ਬੇਟੇ ਦਾ ਮੈਂ ਅਜਾਦ ਕਰ ਰਹੀ ਹਾਂ ਕਿ ਮੈਂ ਆਪਣੇ ਬੇਟੇ ਨੂੰ ਇਕੱਲਾ ਛੱਡ ਦਿੰਦੀ ਹੁੰਦੀ ਸੀ ਜੇ ਮੈਂ ਅਜੇ ਵੀ ਮੈਂ ਸੱਚ ਨਾਲ ਬੇਟਾ ਤੁਹਾਨੂੰ ਬੋਲਾਂ ਲੱਖੇ ਬਾਰੇ ਦੇਖੋ ਮੈਂ ਸੁਣੀ ਸੁਣਾਈ ਗੱਲ ਨਹੀਂ ਕਹਿ ਰਹੀ ਆਪਣੇ ਹੱਡ ਵੀਤੀ ਗੱਲ ਨਹੀਂ ਆ ਔਰ ਮੈਨੂੰ ਵੀ ਮਤਲਬ ਕਿ ਤੁਸੀਂ ਮੇਰਾ ਬੇਟਾ ਹੋ ਮੈਨੂੰ ਵੀ ਮਤਲਬ ਕਿ ਇੱਥੋਂ ਐਦਾਂ ਇੰਨੇ ਬਰੋਡ ਕੇ ਚੁੰਡੀ ਮਤਲਬ ਕਿ ਲੱਖੇ ਨੇ ਟੱਚ ਕੀਤਾ ਔਰ ਜਪੀਆਂ ਤੱਕ ਇਹਨਾਂ ਨੇ ਘੁੱਟਦੇ ਘੁੱਟਦੇ ਨੇ ਮਤਲਬ ਕਿ ਮੈਨੂੰ ਐਦਾਂ ਘੁੱਟ ਜਿਵੇਂ ਉਹ ਬਾਬਾ ਕੱਲ ਰਿਕਾਰਡਿੰਗ ਹੋਵੇ ਪੁੱਤ ਪੁੱਤ ਕਰਦੇ ਐ ਐਵੇਂ ਮਤਲਬ ਕਿ ਇਹਨਾਂ ਦਾ ਇਹ ਹੀ ਮੇਨ ਹੀ ਪਰਪਸ ਹੋ ਗਿਆ ਇਹਨਾਂ ਦਾ ਹੋਰ ਕੰਮ ਹੀ ਨਹੀਂ ਇਹਨਾਂ ਦਾ ਕੁਝ ਮੈਂ ਉਹਨਾਂ ਮੇਰੇ ਉਹ ਭਰਾ ਪਰਜਾਈਂ ਲੱਗਦੇ ਨੇ ਹੁਣ ਮੇਰੀ ਪਰਜਾਈ ਸਾਡੇ ਘਰ ਦੇ ਸਾਹਮਣੇ ਹੀ ਹਾਂ ਉੰਨੇ ਮੈਨੂੰ ਖੁਦ ਗਿਆ ਵੀ ਸਾਡੀ ਕੁੜੀ ਇਸ ਤਰ੍ਹਾਂ ਸੀ ਨਾਨਕ ਸਰ ਕਿ ਉਹ ਤੂੰ ਪਤਾ ਕਰੀ ਖਾਂ ਕਿਤੇ ਲਖੇ ਵਾਂ ਮੂ ਤੇਰੀ ਜਾਣ ਪਹਿਚਾਨ ਹੋਵੇ ਉਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਤਾਂ ਸਾਨੂੰ ਦੱਸ ਹੀ ਨਹੀਂ ਰਹੀ ਹੈਗੀ ਉਹਦਾ ਮੈਨੂੰ ਵੀ ਨਹੀਂ ਸਪੱਤਾ ਹੁੰਦਾ ਫੇਰ ਮੈਂ ਲਖੇ ਨੂੰ ਦੋ ਚਿੱਠੀਆਂ ਲਿਖੀ ਹੋਈ ਐਨੇ ਲਿਖੀ ਐਨੇ ਉਹਦੇ ਵਿੱਚ ਮੈਂ ਇਹਨੂੰ ਅਲਰਟ ਕੀਤਾ ਸੀ ਹੂੰ ਮਤਲਬ ਮੈਂ ਕਿਹਾ ਵੀ ਇਸ ਤਰ੍ਹਾਂ ਮੈਨੂੰ ਦੋ ਬਜ਼ੁਰਗ ਜੋੜਾ ਮਿਲਿਆ ਇੱਥੇ ਹੈਗੇ ਸੀ ਉਹ ਕਹਿ ਰਹੇ ਨੇ ਵੀ ਤੁਹਾਨੂੰ ਉਹ ਬੁਰਾ ਬਲਾ ਕਹਿ ਰਹੇ ਨੇ ਵੀ ਲੱਖਾ ਗਾਲਾਂ ਕੱਢ ਰਹੇ ਨੇ ਆਪਣੀ ਭਾਸ਼ਾ ਦੇ ਵਿੱਚ ਮੈਂ ਤਾਂ ਹੁਣ ਨਹੀਂ ਕਹੂ ਕੋਦੀ ਪੀ ਇਹਨੇ ਸਾਡੀ ਕੁੜੀ ਮਾਰ ਕੇ ਖਪਾਤੀ ਤਾਂ ਮੈਂ ਲੱਖੇ ਨੂੰ ਦੱਸਿਆ ਆਈ ਨਾਨਕ ਸਰ ਦਾ ਇਹਨੇ ਕਿਹਾ ਵੀ ਤੁਸੀਂ ਤੁਸ ਤੋਂਨਾਂ ਨੂੰ ਨਾ ਤੂੰ ਜਿਵੇਂ ਮਰਜੀ ਹੈ ਉਹਨਾਂ ਨੂੰ ਤਾਂ ਚੁੱਪ ਕਰਾ ਕੇ ਰੱਖ ਕਿਉਂਕਿ ਤੁਸੀਂ ਅਸੀਂ ਤੁਹਾਡੇ ਬੱਚਿਆਂ ਵਰਗੇ ਆ ਤੁਸੀਂ ਬੰਲੇ ਤੁਹਾਨੂੰ ਬੰਲੇ ਕਿ ਕਿਵੇਂ ਕਰ ਰਹੇ ਹੋ ਐਡਾ ਤਾਂ ਕੋਈ ਬੇਵਕੂਫਾ ਹੁੰਦਾ ਨਹੀਂ ਇੱਕ ਸਾਂਸਥਾ ਦਾ ਸੰਪਰਦਾ ਦਾ ਮੁਖੀ ਹੋਵੇ ਨਾਂ ਸਰਦ ਦਾ ਉਥੇ ਆਪਦੇ ਸਾਥੀਆਂ ਦੀ ਵਾਈਫ ਨਾਲ ਛੇੜਛਾੜ ਕਰੇ ਤੁਸੀਂ ਉਹਦੇ ਸਾਥੀ ਦੀ ਵਾਈਫ ਸੀ ਆਪਦੇ ਸਾਥੀਆਂ ਨੂੰ ਨਸ਼ਾ ਨਸ਼ਾ ਦੇ ਦਿੱਤੀ ਥੋੜਾ ਹੀ ਵਰਤਦਾ ਮੈਂ ਤੁਹਾਨੂੰ ਦੱਸਦਾ ਥੋੜੇ ਬੱਚੇ ਦੇ ਨਾਲ ਵੀ ਤੁਹਾਨੂੰ ਲੱਗਦਾ ਵੀ ਮੈਨੂੰ ਲੱਗਦਾ 99% ਵੀ ਕੀਤਾ ਹਾਂ ਕੀਤਾ ਜੇ ਇੱਕ ਮੁਖੀ ਆਪਦੀ ਸੰਗਤ ਦੇ ਵਿੱਚੋਂ ਆਪਦੇ ਸਾਥੀ ਤੇ ਸਾਥੀ ਦੀ ਵਾਈਫ ਤੇ ਸਾਥੀ ਦੇ ਬੱਚਿਆਂ ਨੂੰ ਨਹੀਂ ਛੱਡ ਰਿਆ ਮੇਰੇ ਕਮਰੇ ਦੇ ਵਿੱਚ ਆਪਦੇ ਗਲਤ ਬੰਦੇ ਨੂੰ ਭੇਜ ਦਿੰਦਾ ਹੁੰਦਾ ਸੀ ਜਿਹੜੀ ਹਾਂਗਕਾਂਗ ਤੋਂ ਬੀਬੀ ਆਉਂਦੀ ਨਹੀਂ ਸੀ ਕਿੰਨੇ ਕਿਨੇ ਡਰ ਰਹਿੰਦੇ ਨੇ ਜਿਵੇਂ ਲੱਖੇਨਾ ਦੋ ਦੋ ਚਾਰ ਚੁੰਦੇ ਜਾਂਦੇ ਸੀ ਔਰ ਮੈਂ ਤੁਹਾਨੂੰ ਫ੍ਰੈਂਕਲੀ ਦੱਸਿਆ ਆਪਣੇ ਉਹ نیچے ਇਹਦਾ ਪਰਸ਼ੂ ਹੁੰਦਾ ਸੀ ਸਿੰਗਲ ਰੂਮ ਸੀ ਜਿਵੇਂ ਇਹ ਸਿੰਗਲ ਰੂਮ ਹੈ ਸਿੰਗਲ ਰੂਮ ਦੇ ਉੱਤੇ ਸਿੰਗਲ ਰੂਮ ਉੱਪਰ ਹਾਂਜੀ ਉਹਨੂੰ ਉੱਪਰ ਰਹਿਣਾ ਔਰ ਸਵੇਰੇ ਉਸ ਬੀਬੀ ਤੋਂ ਹਿੱਲਿਆ ਨਹੀਂ ਸੀ ਜਾਂਦਾ ਹੁੰਦਾ ਤੁਸੀਂ ਇਹ ਹਸਾਬ ਲਾ ਲਓ ਕੋਈ ਰਾਤ ਰਾਤ ਨੂੰ ਨਹੀਂ ਤੁਹਾਡੇ ਕੋਲ ਸਹੀ ਜਾਣਾ ਸਾਰਿਆਂ ਕੋਲ ਬਿਲਕੁਲ ਔਰ ਮੈਨੂੰ ਫਿਰ ਉਹਨੇ ਕਹਿਣਾ ਬੀਪੀ ਚੈੱਕ ਕਰਕੇ ਮੈਂ ਬੀਪੀ ਸੈੱਟ ਲੈ ਕੇ ਆਉਣਾ ਮੈਂ ਬੀਪੀ ਦੇਖਣਾ ਮਤਲਬ ਕਿ ਉਹਦਾ ਇੰਜੈਕਸ਼ਨ ਦੇਣਾ ਟੈਬਲਟ ਦੇਣੀ ਗੋਲੀਆਂ ਦੇਣੀਆਂ ਮਤਲਬ ਉਹਦੀ ਇੰਨੀ ਬੁਰੀ ਹਾਲਤ ਹੋ ਜਾਂਦੀ ਸੀ ਤੁਸੀਂ ਮੇਰਾ ਕਹਿਣ ਦਾ ਮਤਲਬ ਸਮਝਦੇ ਹੋ ਮੈਂ ਸਮਝਦਾ ਜਿਵੇਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਉਥੋਂ ਅਸੀਂ ਸੈਸ ਪਾਵਰ ਦੇ ਕੈਪਸੂਲ ਚੱਕੇ ਆ ਤੇ ਉਥੋਂ ਦੀ ਲੇਡੀਜ਼ ਨੇ ਜਿਹੜੀ ਬੱਚੀ ਸੀ ਬਾਈ 23 ਸਾਲ ਦੀ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਹੈ ਕਿ ਜਦੋਂ ਮੇਰੇ ਨਾਲ ਇਹਨਾਂ ਧੱਕਾ ਕਰਦੇ ਹੁੰਦੇ ਸੀ ਮੇਰੇ ਤੋਂ ਦੂਰ ਨਹੀਂ ਜਾ ਸਕਦੇ ਬਸ ਮੇਰਾ ਇਹੀ ਮਤਲਬ ਹੈ ਕਹਿਣ ਦਾ ਇਹਨਾਂ ਦੀ 68 ਦੇ ਵਿੱਚੋਂ ਕਮਰੇ ਦੇ ਵਿੱਚੋਂ ਇੱਕ 8-9 ਸਾਲ ਬੱਚੇ ਦੀਆਂ ਵੀਡੀਓ ਜਿਹੜੀਆਂ ਹੁਣ ਆਈਆਂ ਉਹਦਾ ਬੁਰੇ ਤਰੀਕੇ ਦੇ ਨਾਲ ਰੇਪ ਹੋ ਰਿਹਾ ਤੇ ਉਹਦੇ ਤੇ ਹਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਉਹ ਸਟੇਟਮੈਂਟ ਤਾਂ ਨਹੀਂ ਦਿੱਤੀ ਮੈਂ ਤੁਹਾਨੂੰ ਮੈਸੇਜ ਵੀ ਕੀਤਾ ਹੈ ਮੈਂ ਹਰੇਕ ਦੇ ਥੱਲੇ ਮੈਂ ਕਮੈਂਟਸ ਕਰਦੀ ਆਂ ਅਗਰ ਉਹ ਉਤਾ ਚੱਕਣ ਉਹ ਨਾਮ ਲਊਗਾ ਇਹਨਾਂ ਦਾ ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿਹੜਾ ਜੱਸੀ ਜੱਸੀ ਇਹੋ ਕਰ ਰਿਹਾ ਉਹਨੂੰ ਉਮੀਦ ਹੈ ਕਿ ਇਹ ਬਚਾਲੂਗਾ ਅਗਰ ਉਹੀ ਇਹ ਉਹਨੂੰ ਕਰ ਦੇਣਗੇ ਮਤਲਬ ਕਿ ਤੁਸੀਂ ਜੋ ਕੁਛ ਮਰਜ਼ੀ ਕਰੋ ਸਜ਼ਾ ਦਿਓ ਇਹ ਕਰੋ ਨਾ ਬੋਲਣਗੇ ਜਾਂ ਉਹਨੂੰ ਕੁਝ ਵੀ ਮਾੜਾ ਕਹਿਣਗੇ ਤਾਂ ਇਹ ਫਿਰ ਇਹ ਖੁਦ ਫਸਦੇ ਨੇ ਯਾਦ ਰੱਖਿਓ ਜੇ ਤੁਹਾਨੂੰ ਮੀਡੀਆ 'ਚ ਆਉਣਾ ਪਿਆ ਤੁਹਾਨੂੰ ਕਿਤੇ ਸਟੇਟਮੈਂਟ ਦੇਣੀ ਪਈ ਥੋਨੂੰ ਜੇ ਨਾਨਕ ਸਰ ਅਸੀਂ ਸੱਦ ਕੇ ਆਪਾਂ ਨੂੰ ਉੱਥੇ ਜਾਣਾ ਪਿਆ ਘਰ ਬਾਹਰ ਤਿਆਕ ਕੇ ਤੁਸੀਂ ਤਿਆਰ ਆ ਬਿਲਕੁਲ ਮਤਲਬ ਸੇ ਹੁਣ ਮੈਂ ਮਾਵੇਂ ਮਰ ਵੀ ਜਾਣਾ ਮੈਨੂੰ ਕੋਈ ਅਫਸੋਸ ਨਹੀਂ ਮੇਰੇ ਮਰਨ ਦਾ ਚਲੋ ਅਸੀਂ ਹੁਣ ਚੱਲਦੇ ਆ ਜੀ ਸਾਡਾ ਫਰਜ਼ ਸੀਗਾ ਵੀ ਜਿਹੜੀ ਗੱਲਬਾਤ ਤੁਸੀਂ ਸਾਡੇ ਨਾਲ ਫੋਨ ਤੇ ਕੀਤੀ ਸੀ ਅਸੀਂ ਉਸ ਰੂਹ ਨੂੰ ਉਸ ਸਰੀਰ ਨੂੰ ਸਿੱਧਾ ਮਿਲਣਾ ਚਾਹੁੰਦੇ ਸੀ ਵੀ ਅਸੀਂ ਇਸ ਚੀਜ਼ ਦੇ ਜਵਾਬ ਦੇ ਹੀ ਹੋਈ ਹੋਈ ਜਿਹੜੀਆਂ ਉਹ ਗੱਲਾਂ ਹੋਈਆਂ ਤੇ ਜਿਹੜੀਆਂ ਆ ਗੱਲਾਂ ਹੋਈਆਂ ਇਹ ਤੁਸੀਂ ਕੀਤੀਆਂ ਤੁਸੀਂ ਕਰਨਾ ਚਾਹੁੰਦੇ ਸੀ ਤੇ ਅਸੀਂ ਸੰਗਤ ਨਾਲ ਇਹ ਜ਼ਰੂਰ ਕਰਾਂਗੇ ਤੇ ਠੀਕ ਹੈ ਮਾਤਾ ਜੀ ਅਸੀਂ ਚਲਦੇ ਹਾਂ ਸਫਰ ਬਹੁਤ ਲੰਮਾ ਤੇ ਤੁਸੀਂ ਖਿਆਲ ਰੱਖਿਓ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਅਸੀਂ ਜਾ ਕੇ ਪੰਥ ਨਾਲ ਗੱਲਬਾਤ ਕਰਕੇ ਤੇ ਆਪਾਂ ਇਹ ਜਿਹੜੀ ਗੱਲਬਾਤ ਦਾ ਹੈਗਾ ਵੀ ਬਿਮਾਰੀ ਦੀ ਹੁਣ ਆਪਾਂ ਤੈ ਤੱਕ ਜਾਵਾਂਗੇ ਤੇ ਇਹਦਾ ਆਪਾਂ ਖਾਤਮਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ